ਸਤਿ ਸ਼੍ਰੀ ਅਕਾਲ ਜੀ, Krishi Helpline ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਪਹੁੰਚੇ ਹਾਂ ਪ੍ਰੀਤ ਦੇ ਸਟਾਲ ਤੇ, ਜਿਨ੍ਹਾਂ ਨੇ ਮਸ਼ੀਨ ਜਿਹੜੀ ਹੈ ਉਹ ਐਗਜ਼ੀਬਿਟ ਕੀਤੀ ਹੈ ਔਰ ਮਸ਼ੀਨ ਹੈ preet silage harvester. ਇਸ ਦੇ ਬਾਰੇ ਜਾਣਕਾਰੀ ਲਵਾਂਗੇ ਫੈਬਰੀਕੇਸ਼ਨ ਡਿਪਾਰਟਮੈਂਟ ਤੋਂ ਅਮਨਦੀਪ ਸਿੰਘ ਹੁਰਾਂ ਤੋਂ, ਤੇ ਮੇਰੇ ਨਾਲ ਉਹ ਖੜੇ ਨੇ ਇਸ ਟਾਈਮ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਜੀ। ਬਹੁਤ ਬਹੁਤ ਜੀ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਸਵਾਗਤ ਹੈ ਜੀ।
ਜੀ, ਜਿਸ ਤਰ੍ਹਾਂ ਕਿ ਮੈਂ ਗੱਲ ਕੀਤੀ ਕਿ ਇਹ ਜਿਹੜੀ preet silage harvester machine ਮੇਰੇ ਪਿੱਛੇ ਜਿਹੜੀ ਲੱਗੀ ਹੋਈ ਹੈ, ਤੁਸੀਂ ਦੇਖ ਰਹੇ ਹੋ, ਇਹ ਦੱਸੋ ਕਿ ਕਿਸ ਤਰ੍ਹਾਂ ਜਿਹੜੀ ਹੈ ਕਿਸਾਨਾਂ ਵਾਸਤੇ ਲਾਹੇਵੰਦ ਰਹੇਗੀ?
ਇਹ ਸਾਡਾ ਜੋ ਕਟਰ ਆ ਜੀ, ਉਹ ਇਹ ਇੱਕ ਤੁਰਕੀ ਤੋਂ ਐਕਸਪੋਰਟ ਦਾ ਜੀ। ਸਭ ਤੋਂ ਪਹਿਲਾਂ ਦਾ ਜੋ ਇਹਦੀ ਕੁਆਲਿਟੀ ਆ, ਉਹ ਲੋਕਲ ਕਟਰ ਨਹੀਂ ਦੇ ਸਕਦੇ ਜੀ।
ਜੀ।
ਤੇ ਉਸ ਤੋਂ ਬਾਅਦ ਜੋ ਅਸੀਂ ਨੇ ਟੈਕਨੀਕਲੀ ਸਾਡੇ ਡਾਇਰੈਕਟਰ ਸਰ ਨੇ ਤੇ ਅਸੀਂ ਜਾ ਕੇ ਫੀਲਡ ਦੇ ਵਿੱਚ ਦੇਖਿਆ ਤੇ ਕਿਸਾਨ ਬੜਾ ਇਹਦੇ ਨਾਲ ਟਰੈਕਟਰ ਨਾਲ ਬੜਾ ਪਰੇਸ਼ਾਨ ਹੁੰਦਾ ਸੀਗਾ ਜੀ।
ਜੀ ਜੀ।
ਤੇ ਉਹ ਦੇਸੀ ਜੁਗਾੜ ਲਾਏ ਹੁੰਦੇ ਸੀਗੇ। ਇਹਦੇ ਨਾਲ ਇਹ ਆ ਵੀ ਇਹ ਜ਼ਿਮੀਂਦਾਰ ਨੂੰ ਤੇ ਚਲਾਉਣ ਵਾਲੇ ਨੂੰ ਬੜਾ ਸੌਖਾ ਰਹਿੰਦਾ ਤੇ ਕੰਮ ਵੀ ਬੜੀ ਛੇਤੀ ਨਿਬੇੜ ਹੁੰਦਾ ਜੀ ਇਹਦੇ ਨਾਲ। ਜੋ ਮੱਕੀ ਦੀ ਕਟਾਈ ਆ, ਜੋ ਕੰਮ ਆ ਸਾਡਾ ਬਹੁਤ ਜਲਦੀ ਨਿਬੜ ਹੁੰਦਾ ਜੀ ਇਹਦੇ ਨਾਲ।
ਜੀ।
ਤੇ ਇਹਦੀ ਮੰਨ ਲਓ ਵੀ ਜਿੱਦਾਂ ਸਾਡਾ ਇੱਕ ਕਿੱਲੇ ਨੂੰ ਇਹ ਤਕਰੀਬਨ 2 ਘੰਟੇ ਦੇ ਵਿੱਚ ਨਿਬੇੜਦੀ ਹੈ ਜੀ।
ਅੱਛਾ।
ਤੇ ਇਹਦੇ ਨਾਲ ਮੱਕੀ ਦਾ ਅਚਾਰ ਤੇ ਗੰਨੇ ਦਾ ਜੀ ਤੇ ਆਪਾਂ ਬਾਜਰਾ ਵਗੈਰਾ ਇਹਦਾ ਸਾਰਾ ਹੀ ਅਚਾਰ ਪੈਂਦਾ ਜੀ। ਤੇ ਇਹ ਮਸ਼ੀਨ ਬੜੀ ਲਾਹੇਵੰਦ ਆ, ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨ ਲਈ ਬੜੀ ਲਾਹੇਵੰਦ ਆ। ਇਹ ਸਾਡਾ ਪਹਿਲਾ ਕੰਪੋਨੈਂਟ ਆ ਪੰਜਾਬ ਦਾ ਜੋ ਅਸੀਂ ਨੇ ਇਹ ਬਣਾਇਆ, ਡਿਜ਼ਾਈਨ ਕੀਤਾ ਆਪਣਾ।
ਜੀ, ਤੇ ਜੇ ਗੱਲ ਕੀਤੀ ਜਾਏ ਇਸ ਮਸ਼ੀਨ ਦੀ ਕੀਮਤ ਦੀ?
ਕੀਮਤ 42 ਲੱਖ ਰੁਪਈਆ ਰੱਖੀ ਹੈ ਜੀ।
ਜੀ।
ਕਸਟਮਰਾਂ ਵੱਲੋਂ ਵੀ, ਕਿਸਾਨਾਂ ਵੱਲੋਂ ਵੀ ਰੁਝਾਨ ਮਿਲ ਰਿਹਾ ਜੀ ਇਹਦੇ ਵਿੱਚ।
ਜੀ, ਤੇ ਜੇ ਮੈਂ ਗੱਲ ਕਰਾਂ subsidy ਦੀ, ਤੇ ਗਵਰਨਮੈਂਟ ਦੀ ਤਰਫ ਤੋਂ ਕੁਝ subsidy ਦਿੱਤੀ ਜਾ ਰਹੀ ਹੈ ਕਿਸਾਨਾਂ ਨੂੰ ਇਸ ਮਸ਼ੀਨ?
ਨਹੀਂ ਮੈਮ, ਅਸੀਂ ਮਸ਼ੀਨ ਪਾਸਿੰਗ ਲਈ ਭੇਜੀ ਹੈ ਜੀ।
ਜੀ।
ਤੇ ਜਿੱਦਾਂ ਵੀ subsidy ਆਊਗੀ ਤਾਂ ਆਲਰੇਡੀ ਉਹ ਜ਼ਿਮੀਂਦਾਰ ਨੂੰ, ਕਿਸਾਨ ਨੂੰ ਦਿੱਤੀ ਜਾਊਗੀ ਜੀ। ਤੇ ਬਾਕੀ ਜਿਹੜੀ ਲੋਨ ਆ, ਤਾਂ ਲੋਨ ਇਹਦੇ ਉੱਪਰ 90% ਲੋਨ ਹੈਗਾ ਜੀ।
ਅੱਛਾ। ਜੀ।
ਜੋ ਮਰਜ਼ੀ, ਜੋ ਜਿੰਨੀਆਂ ਵੀ ਬੈਂਕਾਂ ਨੇ, ਆਲ ਬੈਂਕਾਂ ਤੋਂ ਲੋਨ ਸਾਡਾ ਪ੍ਰੋਵਾਈਡ ਆ ਜੀ।
ਜੀ।
ਹਾਂਜੀ।
ਤੇ ਕਿੰਨੀ ਕੁ ਪ੍ਰੋਫਿਟੇਬਲ ਰਹੇਗੀ ਇਹ ਕਿਸਾਨਾਂ ਵਾਸਤੇ ਮਸ਼ੀਨ?
ਪ੍ਰੋਫਿਟੇਬਲ ਤਾਂ ਮੈਡਮ ਇਹਦੀ ਜਿਹੜੀ ਅਚਾਰੇ ਦੀ ਕੁਆਲਿਟੀ ਹੈ ਜੀ, ਉਹ ਬੜੀ ਵਧੀਆ ਜੀ। ਇਹ ਜਿਹੜਾ ਇਹਦਾ ਕੁਤਰਾ ਕਰਨ ਦਾ ਇੱਕ ਤਰੀਕਾ, ਉਹ ਬੜਾ ਵਧੀਆ। ਜਿੱਦਾਂ ਇਹ ਬਲੇਟ ਨੇ ਜੀ, 12 ਬਲੇਟ ਨੇ, ਇਹਨਾਂ ਦਾ ਜਿਹੜਾ ਅਚਾਰੇ ਦਾ ਜਿਹੜਾ ਮਤਲਬ ਕਿ ਸਾਈਜ਼ ਆ, ਉਹ ਆਪਣੇ ਕੰਟਰੋਲ 'ਚ ਆ ਜੀ।
ਜੀ।
12 ਨਾਲ ਵੀ ਹੋ ਸਕਦਾ, 6 ਨਾਲ ਵੀ ਹੋ ਸਕਦਾ, 9 ਨਾਲ ਵੀ ਹੋ ਸਕਦਾ, ਜਿੱਦਾਂ ਦਾ ਕਸਟਮਰ ਨੂੰ, ਜਿੱਦਾਂ ਦਾ ਅੱਗੇ ਕਸਟਮਰ ਭਾਲਦਾ। ਕਿਉਂਕਿ ਅਸੀਂ ਇਹਦੀ ਅਚਾਰੇ ਦੀ ਇੱਕ ਲੈਬੋਰਟਰੀ ਟੈਸਟ ਕਰਵਾਈ ਹੋਈ ਹੈ ਜੀ।
ਜੀ।
ਜਿੰਨਾ ਸਾਈਜ਼ ਚਾਹੀਦਾ ਆਪਾਂ ਨੂੰ, ਮਤਲਬ ਕਿ ਜਾਨਵਰ ਨੂੰ ਜਿਹਦੇ ਵਿੱਚ ਸੈਟੀਸਫਾਈ ਆ, ਓਨਾ ਹੀ ਇਹ ਤੋਂ ਆਪਾਂ ਲੈ ਸਕਦੇ। ਬੜੀ ਵਧੀਆ ਕੁਆਲਿਟੀ ਆ। ਵੱਡੀ ਗੱਲ ਇਹ ਐਕਸਪੋਰਟ ਦਾ ਜੀ, ਬਹੁਤ ਹੀ ਇਹ ਜ਼ੀਰੋ ਮੇਨਟੇਨੈਂਸ ਤੇ ਆ, ਕੋਈ ਇਹਦੀ ਰਿਪੇਅਰ ਨਹੀਂ ਜੀ, ਕੋਈ ਜਗਾੜੂ ਕੰਮ ਨਹੀਂ ਜੀ।
ਜੀ। ਜਿਸ ਤਰ੍ਹਾਂ ਆਪਾਂ ਕੁਝ ਇੰਸ਼ੋਰੈਂਸ ਵਗੈਰਾ ਵੀ ਪ੍ਰੋਵਾਈਡ ਕਰਦੇ ਹਾਂ ਕਿਸਾਨਾਂ ਨੂੰ, ਜਾਂ ਫਿਰ ਕਿਸ ਤਰ੍ਹਾਂ ਦੀ ਪ੍ਰੋਡਕਟ ਦੇ ਉੱਪਰ ਕੁਝ ਇੰਸ਼ੋਰੈਂਸ ਵਗੈਰਾ ਇਸ ਤਰ੍ਹਾਂ ਦਾ ਕੁਝ ਹੈਗਾ?
ਨਹੀਂ, ਇੰਸ਼ੋਰੈਂਸ ਤੋਂ ਮੈਡਮ ਜੋ ਜੇ ਕੰਪਨੀ ਦਾ ਸਾਰੇ ਕੰਪੋਨੈਂਟ ਦੀ ਇੰਸ਼ੋਰੈਂਸ ਹੈ ਜੀ, with cutter with machine insurance ਪੂਰੀ ਦੀ ਹੋਈ ਜੀ ਸਾਡੀ ਜੀ।
okay. ਜੀ।
ਹਾਂਜੀ।
ਇਸ ਮਸ਼ੀਨ ਦੇ ਬਾਰੇ ਖਾਸੀਅਤ?
ਖਾਸੀਅਤ ਇਹ ਹੈ ਜੀ ਮੈਡਮ, ਇਹਦਾ ਕੰਮ ਕਰਨ ਦਾ ਤਰੀਕਾ ਬਹੁਤ ਮਤਲਬ ਕਿ ਫਾਸਟ ਆ। ਆਮ ਮਸ਼ੀਨਾਂ ਜਿਹੜੀਆਂ ਲੋਕਲ ਜਗਾੜੂ ਮਸ਼ੀਨਾਂ ਬਣਦੀਆਂ ਨੇ, ਉਹਦੇ ਨਾਲੋਂ ਅੱਧਾ ਟਾਈਮ ਲੈ ਰਹੀ ਹੈ ਜੀ, ਜੋ ਉਹਦੇ ਵਿੱਚ ਜ਼ਿਮੀਂਦਾਰ ਦਾ ਟਾਈਮ ਬਚਦਾ।
ਜੀ। ਜੀ।
ਮੰਨ ਲਓ 2 ਘੰਟਿਆਂ ਦਾ ਕੰਮ ਇਹਨੇ ਅੱਧੇ ਘੰਟੇ 'ਚ ਕਰਨਾ।
ਓਕੇ।
ਤੇ ਵੱਡੀ ਗੱਲ ਇਹਦੇ ਵਿੱਚ ਡਰਾਈਵਰ ਬੜਾ ਸੌਖਾ, ਕੰਟਰੋਲ ਸਾਰਾ ਡਰਾਈਵਰ ਦੇ ਹੱਥ ਦੇ ਵਿੱਚ ਆ, ਚਲਾਉਣ ਵਾਲਾ ਬੜਾ ਸੌਖਾ ਜੀ।
ਜੀ। ਜੀ।
ਤੇ ਕਹਿਣ ਦਾ ਭਾਵ ਇਹ ਵੀ ਹੈ ਕਿ ਇਹਦੇ ਵਿੱਚ ਕੁੱਲ ਮਿਲਾ ਕੇ ਜਿਹੜੀ ਲੇਬਰ ਕਾਸਟ ਹੈ, ਉਹ ਕਾਫੀ ਘੱਟ ਹੈ।
ਲੇਬਰ ਤਾਂ ਖਤਮ ਹੈ ਮੈਡਮ।
ਜੀ ਜੀ
ਸਿਰਫ ਇਹਨੂੰ ਸਿੰਗਲ ਬੰਦਾ ਚਲਾ ਸਕਦਾ ਜੀ, ਕੋਈ ਲੇਬਰ ਦੀ ਲੋੜ ਹੀ ਨਹੀਂ ਜੀ, ਕਿਉਂਕਿ ਇਹਦੇ ਵਿੱਚ ਲੋਡਿੰਗ ਲਈ ਟੈਂਕ ਲਾਇਆ ਹੋਇਆ ਜੀ ਅਸੀਂ ਨੇ, ਉਹ ਟਰਾਲੀ ਦੇ ਵਿੱਚ ਜਾ ਕੇ ਅਨਲੋਡ ਹੋ ਜਾਂਦਾ ਜੀ। ਲੇਬਰ ਤਾਂ ਇਹਦੇ ਵਿੱਚ ਖਤਮ ਹੈ ਜੀ, ਲੇਬਰ ਦਾ ਕੋਈ ਕੰਮ ਨਹੀਂ ਹੈਗਾ ਜੀ ਇਹਦੇ ਵਿੱਚ। ਕੱਲਾ ਸਿੰਗਲ ਬੰਦਾ ਚਲਾ ਸਕਦਾ ਹੈ।
ਜੀ, ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਅਮਨਦੀਪ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
Thank you ਜੀ, Thank you.
Thank you ਜੀ।